ਮੇਰਾ ਨੂੰ ਰੱਬ ਨੇ ਗਿਆਨ ਦਿੱਤਾ ਦੱਸਣ ਦਾ, ਸੱਚਾਈ ਦੱਸਣ ਦਾ, ਤਾਂ ਕਿ ਤੁਹਾਨੂੰ ਮੁਸ਼ਕਿਲ ਨਾ ਆਵੇ ਜ਼ਿੰਦਗੀ ਦੇ ਵਿੱਚ। ਕਿਸੇ ਨੂੰ ਉਧਾਰ ਪੈਸੇ ਦੋਗੇ, ਤੁਹਾਡੇ ਵਾਪਸ ਨਹੀਂ ਆਣੇ। ਕਿਸੇ ਨਾਲ ਭਾਈਵਾਲੀ ਕਰੋਗੇ, ਤੁਹਾਡਾ ਧੋਖਾ ਹੋ ਜਾਊਗਾ। ਉਹ ਜੋ ਤੁਹਾਡੇ ਲਿਖਿਆ ਰੱਬ ਨੇ, ਉਹ ਮੈਂ ਦੱਸ ਦਿੰਦਾ, ਠੀਕ ਨਹੀਂ? ਨਾ ਮੈਨੂੰ ਕਿਸੇ ਦੀ ਡੇਟ ਆਫ ਬਰਥ ਚਾਹੀਦੀ ਹੈ, ਨਾ ਮੈਨੂੰ ਟਾਈਮ ਚਾਹੀਦਾ, ਨਾ ਮੈਨੂੰ ਪਲੇਸ ਆਫ ਬਰਥ ਚਾਹੀਦਾ।
ਹੂੰ ਹੂੰ
ਮੈਂ ਤਾਂ ਮੁੰਡੇ ਦੇ ਫਿੰਗਰਪ੍ਰਿੰਟ ਹੀ ਦੇਖਣੇ ਹੈਗੇ, ਮੈਂ ਸਿਰਫ ਉਹਦੀ ਫੇਸ ਰੀਡਿੰਗ ਕਰਨੀ ਆ। ਗ੍ਰੈਜੂਏਟ ਮੁੰਡਾ, ਲੇਕਿਨ ਲਾਈਫ ਦੀ ਸਟਰਗਲਿੰਗ ਆ। ਇਹ ਦਸ ਰੁਪਏ ਕਮਾ ਰਿਹਾ, ਗਿਆਰਾਂ ਖਰਚਾ। ਅਗਲੇ ਚਾਰ ਸਾਲ ਤਾਂ ਸਟਰਗਲ ਰਹਿਣੀ ਰਹਿਣੀ। ਅਕਸ਼ੇ ਕੁਮਾਰ ਨੇ ਜਿੰਨਾ ਚੱਲਣਾ ਸੀ ਪੁੱਤ, ਚੱਲ ਗਿਆ।
ਮੈਨੂੰ ਇਹ ਹਾਂ, ਇਹ ਤਾਂ ਹੈਗਾ
ਹੁਣ ਗਾਂਹ ਉਹਦੀ ਕੋਈ ਫਿਲਮ ਚੱਲਣੀ ਨਹੀਂ ਹੈਗੀ।
ਜੀ।
ਪੂਰਾ ਵਰਲਡ ਘੁੰਮਣੇ ਦਾ ਯੋਗ ਆਪਕਾ।
ਓਕੇ, ਉਹ ਤਾਂ ਵੈਸੇ ਮੈਂ
ਉਹ ਤਾਂ ਘੁੰਮੀ ਹੋਈ ਆ।
ਤੇ ਮੈਨੂੰ ਦੱਸਿਆ ਤੁਸੀਂ ਘੁੰਮੀ ਹੋਈ ਹੈ।
ਘੁੰਮ ਫੇਰ ਹੋ
ਆਮ ਰਾਈਟ ਔਰ ਰੋਂਗ?
ਨਹੀਂ, you are right.
ਨਹੀਂ, ਆਗੇ ਕੋ ਬਤਾਨਾ।
ਕਰੋ ਅੱਗੇ ਕੈਮਰਾ।
ਬਿਨਾ ਉਹਨਾਂ ਦੇ ਹਸਬੰਡ ਦੇ ਫਿੰਗਰਪ੍ਰਿੰਟ ਦੇਖੇ ਹੋਏ ਉਹਨਾਂ ਦੇ ਹਸਬੰਡ ਬਾਰੇ A to Z ਜਿਹੜੀ ਕਿ ਗੱਲ ਉਹਨਾਂ ਨੇ ਦੱਸ ਦਿੱਤੀ ਹੈ।
ਤੇਰੇ ਫਿੰਗਰਪ੍ਰਿੰਟ ਬਹੁਤ ਵਧੀਆ, ਚਿੰਤਾ ਨਹੀਂ ਕਰਨੀ। ਪੈਸੇ ਚਾਹੀਦੇ ਤੈਨੂੰ, ਪੈਸੇ ਦਾ ਇੰਤਜ਼ਾਮ ਹੋਊਗਾ। ਕਿਤੇ ਐਕਸੀਡੈਂਟ ਦਾ ਯੋਗ ਬਣੂਗਾ, ਉੱਥੇ ਬਚ ਜਾਏਗਾ। ਕਹਿੰਦਾ ਤੇਰੇ ਹਰ ਜਗ੍ਹਾ ਤੋਂ ਬਚਣ ਦਾ ਯੋਗ ਆ, ਚਿੰਤਾ ਨਹੀਂ ਕਰਨੀ।
ਮੈਂ ਤਾਂ ਸੁਣਿਆ ਕਿ ਤੁਸੀਂ ਬਹੁਤ ਸਾਰੇ ਬਾਲੀਵੁੱਡ ਸਟਾਰ ਦੀ ਵੀ ਮਤਲਬ ਫਿਊਚਰ ਦੇਖ ਚੁੱਕੇ ਹੋ।
ਬਿਲਕੁਲ, ਕਪੂਰ ਫੈਮਿਲੀ ਦੇ ਕੋਈ ਨਾ ਕੋਈ ਬੰਦਾ, ਜਦ ਤੱਕ ਫਿਲਮ ਇੰਡਸਟਰੀ ਹੈਗੀ ਆ, ਕੋਈ ਨਾ ਕੋਈ ਬੰਦਾ ਰਾਜ ਕਰੂਗਾ ਕਰੂਗਾ।
ਹੂੰ ਅੱਛਾ,
ਪੱਚੀ ਤੱਕ ਦਸ ਰੁਪਏ ਕਮਾਏ, ਗਿਆਰਾਂ ਖਰਚਾ ਸੀ ਤੇਰਾ।
हाँ, ऐसा ही कुछ था।
अभी भी यही हालात चल रहे हैं, बताओ।
यही चल।
Thank
ਅੱਜ ਤੱਕ
ਬਿਲਕੁਲ ਸਹੀ ਸੀ ਜੀ।
you.
ਇੱਥੇ ਅੱਜ ਤੱਕ ਇੱਦਾਂ ਹੀ ਰਿਹਾ ਨਾ।
ਬਿਲਕੁਲ ਇਦਾਂ ਜੀ, ਇਦਾਂ ਪਰਮਾਤਮਾ ਬਾਂਹ ਫੜ ਕੇ ਕੱਢ ਦਿੰਦਾ।
ਸਾਰੇ ਲੋਕੀ ਕਹਿੰਦੇ ਆ ਸਕ੍ਰਿਪਟਡ ਹੈ, ਸਕ੍ਰਿਪਟਡ ਹੈ, ਅੰਦਰ ਬਹਿ ਕੇ ਤਾਂ ਹਰ ਕੋਈ ਗੱਲ ਕਰ ਲੈਂਦਾ, ਲੇਕਿਨ ਅੱਜ ਅਸੀਂ ਆਏ ਆ ਪਬਲਿਕ ਦੇ ਵਿੱਚ, ਪਬਲਿਕ ਨੂੰ ਇਹ ਦੱਸਣ ਵਾਸਤੇ ਕਿ ਕੁਮਾਰ ਅਸ਼ਵਨੀ ਜੀ ਕਾ ਜੋ ਵੀ ਬੋਲਦੇ ਆ ਝੂਠ ਨਹੀਂ ਬੋਲਦੇ ਆ।
ਕੋਈ ਤੇਰਾ ਸਵਾਲ ਕੋਈ ਸਪੈਸ਼ਲ ਹੈ ਤਾਂ ਪੁੱਛ ਲਾ। ਬਹੁਤ ਵਧੀਆ,
ਫਿਊਚਰ ਅੱਗੇ ਜੋ ਕਰ ਰਿਹਾ ਮੈਂ, ਕਾਮਯਾਬੀ ਮਿਲੇਗੀ?
ਬਿਲਕੁਲ ਮਿਲੇਗੀ। ਸਟਰਗਲ ਫੁੱਲ ਲਾਈਫ ਹੈ ਤੇਰੀ ਬੇਟਾ।
ਹਾਂਜੀ, ਸਟਰਗਲ ਤਾਂ ਕਰ ਹੀ ਰਹੇ।
ਜਿੰਨੀ ਆਪਾਂ ਮਿਹਨਤ ਕਰ ਰਹੇ ਹਾਂ, ਉਸ ਨਾਲ ਫਲ ਨਹੀਂ ਮਿਲ ਰਿਹਾ।
ਹਲੋ।
ਅਗਰ ਤੁਸੀਂ ਕੋਈ ਗਲਤ ਰਾਹ ਤੇ ਜਾ ਰਹੇ ਹੋ, ਉਹ ਵੀ ਉਹਨਾਂ ਨੇ ਰੋਕ ਹੀ ਦੇਣਾ ਕਿ ਨਹੀਂ, ਇੱਥੇ ਨਾ ਜਾ, ਇਹ ਤੇਰੇ ਫਿਊਚਰ 'ਚ ਨਹੀਂ ਹੈ ਤੇ ਇਹ ਕਰ, ਇਹ ਤੇਰੇ ਫਿਊਚਰ 'ਚ ਹੈ।
ਕਈਆਂ ਦੇ ਭਾਗਾਂ ਦੇ ਵਿੱਚ ਵਿਆਹ ਦਾ ਯੋਗ ਹੁੰਦਾ ਹੀ ਨਹੀਂ ਹੈ। ਕੁੰਡਲੀ ਵਾਲਾ ਕਹਿ ਰਿਹਾ ਵੀ ਕੁੱਤਿਆਂ ਵਾਂਗੂ ਲੜਨਗੇ, ਮੈਂ ਕਿਹਾ ਜੀ ਘਿਓ ਖਿਚੜੀ ਵਾਂਗੂ ਰਹਿਣਗੇ।
ਹੂੰ ਆਉਣ ਵਾਲਾ ਟਾਈਮ ਤੇ ਰਣਵੀਰ ਕਪੂਰ ਹਿੱਟ ਹੋਣ ਵਾਲੇ ਹੈ, ਇਹ ਇਹਨਾਂ ਦੀ ਨਵੀਂ ਪ੍ਰੈਡਿਕਸ਼ਨ ਹੈ।
ਇੱਕ ਰੁਪਏ ਦਾ ਭਾਈ ਨਹੀਂ ਕਰਨਾ ਤੇ ਮੈਨੂੰ ਜ਼ਿੰਦਗੀ 'ਚ ਇੱਕੋ ਵਾਰੀ ਮਿਲਣਾ, ਔਰ ਮੈਂ ਤੁਹਾਨੂੰ ਦਾਅਵਾ ਕਰਦਾ, ਵਾਅਦਾ ਕਰਦਾ, ਤੁਹਾਨੂੰ ਮੈਂ ਨਿਰਾਸ਼ ਨਹੀਂ ਕਰੂੰਗਾ।
ਇੱਕ ਮੈਂ ਗੱਲ ਪੁੱਛਣਾ ਚਾਹੂੰਗੀ ਕਿ ਜਿਹੜੇ ਵਿਆਹ ਸ਼ਾਦੀਆਂ ਹੁੰਦੀਆਂ, ਟੇਵੇ ਮਿਲਾਏ ਜਾਂਦੇ ਆ, ਟੇਵੇ ਮਿਲਾਨ ਤੋਂ ਬਾਅਦ ਵੀ ਰਿਸ਼ਤੇ ਕਿਉਂ ਟੁੱਟਦੇ?
ਹਾਂ, ਬਹੁਤ ਸੋਹਣੀ ਗੱਲ ਕੀਤੀ ਤੁਸੀਂ।
ਹੂੰ
ਮੈਂ ਲਾਸਟ ਸੰਡੇ ਦਿੱਲੀ ਸੀਗਾ ਤੇ ਦਿੱਲੀ ਉੱਥੇ ਮੈਨੂੰ ਇੱਕ ਮੇਰੀ ਫ- ਕੋਈ ਫੈਮਿਲੀ ਮੈਨੂੰ ਮਿਲਣ ਆਈ ਤੇ ਉਹਨਾਂ ਦੀ ਬੇਟੀ ਬਾਰੇ ਉਹਨਾਂ ਹੱਥ ਦਿਖਾਇਆ ਉਹਨਾਂ ਮੈਨੂੰ।
ਜੀ।
ਕਹਿੰਦੇ ਮੇਰੀ ਸਾਡੀ ਬੇਟੀ ਦੱਸੋ ਮੈਰਿਜ ਦਾ ਕਿੱਦਾਂ ਸਿਸਟਮ ਰਹੂਗਾ। ਮੈਂ ਕਹਿੰਦਾ ਦੀ ਮੈਰਿਜ ਲਾਈਫ ਜਿਹੜੀ ਅਪਸੈਟ ਹੈ। ਉਹਦਾ ਫਾਦਰ ਕਹਿੰਦਾ ਜੀ ਮੈਂ ਵੀਹ ਕਰੋੜ ਰੁਪਏ ਲਾਇਆ ਕੁੜੀ ਦੇ ਵਿਆਹ ਤੇ, ਤੇ ਇੱਕ ਮਹੀਨੇ ਬਾਅਦ ਕੁੜੀ ਵਾਪਸ ਆ ਗਈ।
ਅੱਛਾ ਜੀ। ਅੱਛਾ ਹੂੰ
ਮੈਂ ਕਿਹਾ ਤੁਸੀਂ ਟੇਵਾ ਨਹੀਂ ਮਿਲਾਇਆ? ਕਹਿੰਦੇ ਛੱਤੀ ਦੀ ਬੱਤੀ ਕੋਲ ਨਹੀਂ ਮਿਲਦੇ ਸੀਗੇ।
ਅੱਛਾ।
ਮੇਰਾ ਮਤਲਬ ਕਹਿਣ ਦਾ ਵੀ ਟੇਵੇ ਤੋਂ ਬਿਨਾਂ ਕੁਝ ਨਹੀਂ ਹੁੰਦਾ ਮਿੱਤਰੋ। ਤੁਹਾਡੇ ਅਗਰ ਫਿੰਗਰਪ੍ਰਿੰਟ 'ਚ ਲਿਖਿਆ ਵੀ ਤੁਹਾਨੂੰ ਮੈਰਿਜ ਲਾਈਫ ਪ੍ਰੋਬਲਮ ਆਣੀ ਹੈ, ਤੇ ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਜੀ ਜੀ।
ਮੈਂ ਉਹਨਾਂ ਨੂੰ ਗੱਲ ਕਹੀ, ਤੁਸੀਂ ਪਹਿਲਾ ਕਰੋ ਵਿਆਹ, ਦੂਜਾ ਕਰੋ, ਤੀਜਾ ਕਰੋ, ਇਹਦੀ ਤੁਹਾਡੀ ਬੇਟੀ ਦੀ ਲਾਈਫ 'ਚ ਮੈਰਿਜ ਪ੍ਰੋਬਲਮ ਰਹਿਣੀ ਹੀ ਰਹਿਣੀ ਆ।
ਹੂੰ ਤੇ ਉਹ ਇਦਾਂ ਹੋਇਆ?
ਬਿਲਕੁਲ ਨਹੀਂ, ਪਹਿਲਾਂ ਤਾਂ ਖਤਮ ਹੋ ਗਿਆ, ਮਹੀਨੇ ਵਾਪਸ ਆ ਗਈ।
ਅੱਛਾ ਜੀ।
ਮੈਂ ਕਿਹਾ ਦੂਜਾ ਕਰ ਲਓ, ਉਹਦੇ 'ਚ ਵੀ ਇਹੀ ਪ੍ਰੋਬਲਮ ਆਣੀ ਆ।
ਅੱਛਾ ਜੀ। ਹੂੰ ਓਹ।
ਕਈਆਂ ਦੇ ਭਾਗਾਂ ਦੇ ਵਿੱਚ ਵਿਆਹ ਦਾ ਯੋਗ ਹੁੰਦਾ ਹੀ ਨਹੀਂ ਹੈ।
ਆ ਸਦੀਆਂ ਤੋਂ ਗੱਲਾਂ ਚੱਲਦੀਆਂ ਆ ਰਹੀਆਂ, ਕੁੰਡਲੀ ਮਿਲਾਓ, ਕੁੰਡਲੀ ਮਿਲਾਓ, ਕੁੰਡਲੀ ਮਿਲਾਓ। ਅੱਜ ਤਾਂ ਤੁਸੀਂ ਇਹ ਗੱਲ ਹੀ ਫੇਲ ਕਰ ਦਿੱਤੀ ਕਿ ਕੁੰਡਲੀ ਮਿਲਾਉਣ ਵਾਲੀ ਕੋਈ ਗੱਲ ਹੀ ਨਹੀਂ ਹੁਣ।
ਨਹੀਂ, ਹਾਂ, ਇਹ ਗੱਲ ਸੁਣੋ, ਇੱਕ ਸ਼ਰਮਾ ਫੈਮਿਲੀ 'ਚ ਉਹਨਾਂ ਦੇ ਵਿੱਚ ਆਪਣੇ ਬੁੱਕੜ ਦੋਸ਼ ਤੇ ਨਾੜੀ ਦੋਸ਼ ਬਹੁਤ ਮੰਨਦੇ ਆ।
ਹੂੰ ਜੀ ਜੀ।
ਬੁੱਕੜ ਦੋਸ਼ ਤੇ ਨਾੜੀ ਦੋਸ਼ ਉਹਨਾਂ ਦੇ ਸੀਗਾ ਕੁੰਡਲੀ ਵਿੱਚ ਨਾ, ਉਹ ਜਿਹੜੇ ਵੀ ਜੋਸ਼ੀ ਕੋਲ ਜਾਣ, ਉਹ ਜੋਸ਼ੀ ਤਾਂ ਘੁਮਾ ਕੇ ਮਾਰੇ ਟੇਵਾ ਲੈ ਜਾਓ, ਮਿਲਦਾ ਨਹੀਂ, ਮਿਲਦਾ ਨਹੀਂ, ਮਿਲਦਾ ਨਹੀਂ।
ਹੂੰ ਹੂੰ ਅੱਛਾ। ਹੂੰ
ਉਹ ਕਹਿੰਦਾ ਜੀ ਕੁੱਤਿਆਂ ਵਾਂਗੂ ਲੜਨਗੇ। ਕੁੰਡਲੀ ਵਾਲਾ ਕਹਿ ਰਿਹਾ ਵੀ ਮੁੰਡਾ ਕੁੜੀ ਕੁੱਤਿਆਂ ਵਾਂਗੂ ਲੜਨਗੇ, ਇਹਨਾਂ ਦੇ ਭਾਗਾਂ 'ਚ ਪੈਸੇ ਹੈ ਨਹੀਂ, ਇਹਨਾਂ ਦੇ ਬੱਚੇ ਦਾ ਯੋਗ ਨਹੀਂ ਹੈਗਾ।
ਅੱਛਾ। ਹੂੰ ਅੱਛਾ।
ਉਹ ਮੇਰੇ ਕੋਲ ਆ ਗਏ, ਮੈਂ ਕਿਹਾ ਮੈਂ ਤਾਂ ਕੁੰਡਲੀ ਦੇਖਦਾ ਨਹੀਂ, ਮੈਂ ਤਾਂ ਮੁੰਡਾ ਕੁੜੀ ਲੈ ਕੇ ਆਓ, ਮੈਂ ਦੇਖ ਲੈਂਦਾ, ਠੀਕ ਨਹੀਂ।
ਹੂੰ ਅੱਛਾ।
ਜਦੋਂ ਮੈਂ ਉਹਨਾਂ ਦੇ ਦੋਨਾਂ ਦੇ ਲੜਕੇ ਲੜਕੀ ਦਾ ਹੱਥ ਦੇਖਿਆ, ਮੈਂ ਕਿਹਾ ਜੀ ਤੁਸੀਂ ਲਿਖੋ, ਕੁੰਡਲੀ ਵਾਲਾ ਕਹਿ ਰਿਹਾ ਵੀ ਕੁੱਤਿਆਂ ਵਾਂਗੂ ਲੜਨਗੇ, ਮੈਂ ਕਿਹਾ ਜੀ ਘਿਓ ਖਿਚੜੀ ਵਾਂਗੂ ਰਹਿਣਗੇ।
ਹੂੰ ਹੂੰ ਅੱਛਾ ਜੀ।
ਹਾਂ, ਉਹ ਕਹਿੰਦੇ ਬੱਚਾ ਨਹੀਂ ਹੋਣਾ, ਮੈਂ ਕਿਹਾ ਜੀ ਬੱਚਾ ਆਊਗਾ।
ਅੱਛਾ ਜੀ।
ਉਹ ਕਹਿੰਦੇ ਪੈਸਿਆਂ ਦੀ ਤੰਗੀ ਰਹਿਣੀ, ਮੈਂ ਕਿਹਾ ਤਰੱਕੀ ਕਰੂਗਾ ਮੁੰਡਾ ਵਿਆਹ ਤੋਂ ਬਾਅਦ।
ਹੂੰ ਹੂੰ
ਚਲੋ ਜੀ, ਮੇਰੇ ਕਹਿੰਦੇ ਵਿਆਹ ਹੋ ਗਿਆ।
ਹੂੰ
ਵਿਆਹ ਹੋ ਗਿਆ ਤੇ ਦੋ ਸਾਲ ਬਾਅਦ ਫਾਦਰ ਨੂੰ ਫੋਨ ਆਇਆ, ਕਹਿੰਦੇ ਕੁਮਾਰ ਜੀ ਸਾਰੀਆਂ ਗੱਲਾਂ ਠੀਕ ਆ, ਵੀ ਬੱਚਿਆਂ 'ਚ ਪਿਆਰ ਬੜਾ ਆ, ਤੁਹਾਡੀ ਗੱਲ ਸਹੀ ਆ ਵੀ ਕੋਈ ਐਸੀ ਗੱਲ ਕੋਈ ਨਹੀਂ, ਔਰ ਬੇਟਾ ਵੀ ਖੁਸ਼ ਆ ਬਹੁਤ ਸਾਡਾ, ਤੇ ਨੂੰਹ ਵੀ ਚੰਗੀ ਆ, ਤੇ ਮੁੰਡਾ ਤਰੱਕੀ ਵੀ ਕਰ ਰਿਹਾ, ਤੇ ਬੱਚਾ ਨਹੀਂ ਹੋਇਆ।
ਹੂੰ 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 ਜੀ। ਅੱਛਾ।
ਮੈਂ ਕੋਈ ਨਹੀਂ ਬੱਚਾ ਹੋ ਜਾਊਗਾ, ਹਾਲੇ ਦੋ ਸਾਲ ਹੋਏ ਆ, ਇੱਕ ਸਾਲ ਹੋਰ ਵੇਟ ਕਰੋ, ਕੋਈ ਗੱਲ ਨਹੀਂ ਬੱਚਾ।
ਹੂੰ ਹੂੰ ਹੂੰ
ਮੈਂ ਕਿਹਾ ਜੀ ਕੁੜੀ ਘਰ ਆਣੀ ਆ। ਉਹ ਕਹਿੰਦੇ ਸਾਡੇ ਹਾਂ ਐਡਵਾਂਸ, ਉਹ ਕਹਿੰਦੇ ਸਾਡੇ ਵੀਹ ਪੀੜ੍ਹੀਆਂ ਤੋਂ ਮੁੰਡੇ ਆ ਰਹੇ ਆ, ਵੀਹ ਪੀੜ੍ਹੀਆਂ ਤੋਂ ਸਾਡੇ ਘਰ 'ਚ ਮੁੰਡੇ ਹੀ ਆ ਰਹੇ, ਕੁੜੀ ਹੈ ਹੀ ਨਹੀਂ।
ਅੱਛਾ, ਇਹ ਵੀ ਤੁਸੀਂ ਦੱਸਤਾ ਪਹਿਲਾਂ ਹੀ। ਹੂੰ ਹੂੰ ਹੂੰ
ਮੈਂ ਕਿਹਾ ਜੀ ਵੀ ਐਤਕੀ ਰਿਕਾਰਡ ਟੁੱਟ ਜਾਊਗਾ ਫਿਰ, ਕੁੜੀ ਆਣੀ ਆ।
ਠੀਕ ਹੈ। ਹੂੰ
ਚਲੋ ਤਿੰਨ ਸਾਲ ਬਾਅਦ ਲੜਕੀ ਪ੍ਰੈਗਨੈਂਟ ਹੋ ਗਈ।
ਹੂੰ
ਜਦੋਂ ਡਿਲੀਵਰੀ ਦਾ ਟਾਈਮ ਆਇਆ, ਮੈਨੂੰ ਮੁੰਡੇ ਦਾ ਫੋਨ ਆਇਆ, ਕਹਿੰਦਾ ਅੰਕਲ ਅਸੀਂ ਅਸੀਂ ਉਹ ਸਕੈਨਿੰਗ ਸਕੂਨਿੰਗ ਕਰਾਈ ਸੀਗੀ ਤੇ ਉਹ ਡਾਕਟਰ ਕਹਿੰਦੇ ਮੁੰਡਾ ਆ।
ਹੂੰ ਹੂੰ
ਮੈਂ ਕਿਹਾ ਪੁੱਤਰ ਜਦੋਂ ਦੁਨੀਆ 'ਚ ਬੱਚਾ ਆ ਜਾਊਗਾ ਨਾ, ਮੈਨੂੰ ਉਦੋਂ ਗੱਲ ਕਰੀ, ਉਹ ਤੋਂ ਪਹਿਲੇ ਮੇਰੇ ਨਾਲ ਗੱਲ ਨਾ ਕਰੀ।
ਠੀਕ ਹੈ। ਹੂੰ
ਚਲੋ ਜੀ ਡਿਲੀਵਰੀ ਹੋ ਗਈ, ਬੱਚਾ ਆ ਗਿਆ, ਉਹ ਲੜਕੀ ਸੀਗੀ, ਠੀਕ ਆ। ਤੇ ਮੈਨੂੰ ਕਹਿੰਦਾ ਜੀ ਲੜਕੀ ਹੋਈ ਆ।
ਹੂੰ
ਮੈਂ ਕਿਹਾ ਭਾਗਾਂ ਵਾਲੀ ਆਈ ਆ, ਠੀਕ ਆ, ਬਿਨਾਂ ਦੇਖੇ ਕਹਿ।
ਠੀਕ ਹੈ। ਅੱਛਾ।
ਉਹ ਲੜਕੀ ਇਦਾਂ ਦੀ ਆਈ ਵੀ ਉਸ ਮੁੰਡੇ ਨੂੰ ਕੰਪਨੀ ਵੱਲੋਂ ਇਸ ਵੇਲੇ ਮੁੰਡਾ ਫੋਰਨ 'ਚ ਬੈਠਾ, ਫੋਰਨ ਆਫਿਸ ਸੰਭਾਲ ਲਿਆ।
ਅਰੇ ਵਾਹ। ਜੀ।
ਤੇ ਉਹਦੇ ਪਿਓ ਨਾਲ ਉਹਨੂੰ ਕਿਹਾ ਕਿ ਵੀ ਤੂੰ ਦੂਜਾ ਇਸ਼ੂ ਕਰ ਲਾ।
ਹਾਂ।
ਕਹਿੰਦਾ ਜੀ ਮੈਨੂੰ ਕੁੜੀ ਭਾਗਾਂ ਵਾਲੀ ਦਿੱਤੀ ਰੱਬ ਨੇ, ਮੈਂ ਦੂਜਾ ਮੁੰਡਾ ਕਰਨਾ ਹੀ ਨਹੀਂ, ਬੱਚਾ ਕਰਨਾ ਹੀ ਨਹੀਂ।
ਵਾਹ ਜੀ ਵਾਹ। ਕੁਮਾਰ ਅਸ਼ਵਨੀ ਜੀ, ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਪਬਲਿਕ ਦੇ ਹੁਣ ਜਿਹੜੇ ਰਿਵਿਊ ਅਸੀਂ ਦੇਖ ਰਹੇ ਹਾਂ, ਇਹਨਾਂ ਨੂੰ ਦੇਖ ਕੇ ਮੈਨੂੰ ਲੱਗਦਾ ਵਾ ਸਾਡੀ ਜਿੰਨੀ ਵੀ ਆਡੀਅੰਸ ਹੈ ਉਹ ਤਾਂ ਕਹਿੰਦੀ ਹੁਣੀ ਹੁਣ ਪੰਡਤਾਂ ਤੋਂ ਜਾਣਾ ਹੀ ਅਸੀਂ ਬੰਦ ਕਰ ਦੇਣਾ, ਅਸੀਂ ਆਪਣਾ ਹੁਣ ਸਿਰਫ ਫਿਊਚਰ ਹੀ ਪਤਾ ਕਰਨਾ ਕਿ ਸਾਡੇ ਫਿਊਚਰ ਦੇ ਵਿੱਚ ਕੀ ਹੈ।
ਦੇਖੋ, ਤੁਸੀਂ ਕਿਸੇ ਕੋਲੋਂ ਵੀ ਜਾਂਦੇ ਨਾ, ਮੰਨ ਲਓ ਸਪੋਜ਼ ਕਰੋ ਤੁਸੀਂ ਨਿਊਮਰੋਲੋਜੀ ਵਾਲੇ ਕੋਲ ਗਏ, ਉਹ ਕੀ ਕਰੂਗਾ?
ਜੀ ਜੀ
ਤੁਹਾਡਾ ਇੱਕ ਨੰਬਰ ਆ, ਦੋ ਨੰਬਰ ਆ, ਤਿੰਨ ਨੰਬਰ ਆ, ਇਹੀ ਦੱਸੋ ਨਾ।
ਹੂੰ ਨੰਬਰ ਅੱਜ ਕੱਲ, ਹਾਂ ਜੀ,
ਨੰਬਰ ਨੰਬਰ ਤੁਹਾਡੇ ਪੰਜ ਨੰਬਰ ਵਾਲੇ ਆ, ਇਦਾਂ ਹੁੰਦੇ ਆ। ਹੁਣ ਪੰਜ ਨੰਬਰ ਵਾਲੇ ਦੁਨੀਆ ਕਿੰਨੇ ਬੰਦੇ ਆ, ਤੇ ਸਾਰਿਆਂ ਦੀ ਕਿਸਮਤ ਸੇਮ ਹੋਏਗੀ?
ਬਿਲਕੁਲ ਸਹੀ ਹੈ। ਬਿਲਕੁਲ ਵੀ ਨਹੀਂ, ਬਿਲਕੁਲ ਸਹੀ ਹੈ, ਨਹੀਂ ਹੋਏਗੀ, ਨਹੀਂ ਹੋਏਗੀ। ਹੂੰ
ਤੇ ਲੇਕਿਨ ਜਿਹੜੀ ਫਿੰਗਰਪ੍ਰਿੰਟ ਹੈ, ਉਹ ਸਭ ਦੇ ਅਲੱਗ-ਅਲੱਗ ਹੈ।
ਹੂੰ ਹਾਂਜੀ।
ਅੱਠ ਸੌ ਕਰੋੜ ਦੀ ਆਬਾਦੀ ਹੈ ਦੁਨੀਆ ਦੀ, ਰੱਬ ਨੇ ਫਿੰਗਰਪ੍ਰਿੰਟ ਸਭ ਦੇ ਅਲੱਗ-ਅਲੱਗ ਬਣਾਏ ਹੋਏ ਆ।
ਹੂੰ ਬਿਲਕੁਲ ਬਣਾਈ।
ਠੀਕ ਹੈ?
ਹੂੰ ਹੂੰ ਅੱਛਾ,
ਇਹ ਦੋ ਚੀਜ਼ਾਂ, ਇੱਕ ਅੱਖਾਂ ਔਰ ਇੱਕ ਫਿੰਗਰਪ੍ਰਿੰਟ, ਇਹ ਕਿਸੇ ਦੀਆਂ ਆਪਸ ਵਿੱਚ ਮੈਚ ਨਹੀਂ ਕਰਦੀਆਂ।
ਓਕੇ।
ਜਦੋਂ ਆਪਾਂ ਏਅਰਪੋਰਟ ਤੇ ਜਾਂਦੇ ਆ, ਤੁਸੀਂ ਦੇਖਿਆ ਹੋਣਾ ਕਿਸੇ ਨੇ ਵੀ ਉਹ ਹਮੇਸ਼ਾ ਕਹਿੰਦੇ ਵੀ ਅੱਗੇ ਦੇਖੋ, ਉਹ ਤੁਹਾਡੀ ਆਈ ਆਈ ਨੂੰ ਆਈ ਜਾਂ ਆਈ ਸਕੈਨ ਹੁੰਦਾ, ਪਲੱਸ ਸਾਡੇ ਫਿੰਗ ਜਦੋਂ ਆਪਾਂ ਪਾਸਪੋਰਟ ਬਣਾਉਂਦੇ ਆ, ਉਹ ਸਾਡੇ ਬਾਇਓਮੈਟ੍ਰਿਕ ਕੀ ਕਰਦੇ ਆ?
ਹੂੰ ਫਿੰਗਰਪ੍ਰਿੰਟ, ਹਾਂ, ਆਈ ਆਈ ਸਕੈਨ ਹੁੰਦਾ ਹੈ। ਹਾਂਜੀ ਹਾਂਜੀ। ਹੂੰ ਫਿੰਗ ਹਾਂਜੀ, ਫਿੰਗਰਪ੍ਰਿੰਟ ਲੈਂਦਾ
ਕਹਿੰਦਾ ਦੁਨੀਆ ਵਿੱਚ ਇਹ ਯੂਨੀਕ ਚੀਜ਼ਾਂ ਨੇ, ਤੇ ਮੈਂ ਫਿੰਗਰਪ੍ਰਿੰਟ ਹੀ ਦੇਖਦਾ।
ਜੀ। ਬਿਲਕੁਲ।
ਉਹ ਜੋ ਤੁਹਾਡੇ ਲਿਖਿਆ ਰੱਬ ਨੇ, ਉਹ ਮੈਂ ਦੱਸ ਦਿੰਦਾ, ਠੀਕ ਨਹੀਂ? ਨਾ ਮੈਨੂੰ ਕਿਸੇ ਦੀ ਡੇਟ ਆਫ ਬਰਥ ਚਾਹੀਦੀ ਆ, ਨਾ ਮੈਨੂੰ ਟਾਈਮ ਚਾਹੀਦਾ, ਨਾ ਮੈਨੂੰ ਪਲੇਸ ਆਫ ਬਰਥ ਚਾਹੀਦਾ।
ਹੂੰ ਹੂੰ
ਹੁਣ ਇੱਕੋ ਕੁੰਡਲੀ ਵਾਲੇ ਬੰਦੇ ਦੁਨੀਆ 'ਚ ਕਿੰਨੇ ਬੰਦੇ ਹੋਣਗੇ ਇੱਕੋ ਟਾਈਮ ਦੇ ਵਿੱਚ?
ਹੂੰ ਜੀ, ਜੰਮੇ ਹੋਏ ਬੰਦੇ, ਹਾਂ ਜੀ, ਬਿਲਕੁਲ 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 ਜੀ ਜੀ ਜੀ।
ਜਿਸ ਟਾਈਮ ਤੇ ਅਮਿਤਾਭ ਬੱਚਨ ਪੈਦਾ ਹੋਇਆ, ਉਸ ਟਾਈਮ 'ਤੇ ਹੋਰ ਵੀ ਤਾਂ ਪੈਦਾ ਹੋਇਆ ਹੋਊਗਾ। ਸਾਰੇ ਬੰਦੇ ਅਮਿਤਾਭ ਬੱਚਨ ਕਿਉਂ ਨਹੀਂ ਬਣ ਗਏ ਫਿਰ? ਇਸੇ ਤਰ੍ਹਾਂ ਸਭ ਦੀ ਕਿਸਮਤ ਸੇਮ ਨਹੀਂ ਹੋ ਸਕਦੀ।
ਤੁਸੀਂ ਅਮਿਤਾਭ ਬੱਚਨ ਦੀ ਗੱਲ ਕੀਤੀ ਹੈ, ਮੈਂ ਤਾਂ ਸੁਣਿਆ ਕਿ ਤੁਸੀਂ ਬਹੁਤ ਸਾਰੇ ਬਾਲੀਵੁੱਡ ਸਟਾਰ ਦੀ ਵੀ ਮਤਲਬ ਫਿਊਚਰ ਦੇਖ ਚੁੱਕੇ ਹੋ, ਤੁਸੀਂ ਪ੍ਰੈਡਿਕਸ਼ਨ ਕਰ ਚੁੱਕੇ ਹੋ।
ਨਹੀਂ ਦੇਖੋ, ਮੈਂ ਮੈਨੂੰ ਯਾਦ ਆ ਕਿ ਮੇਰਾ ਪ੍ਰੋਡਿਊਸਰ ਸੀਗਾ ਕੋਈ ਆਪਣੇ ਬੰਬੇ 'ਚ, ਦਿਨੇਸ਼ ਚੁੱਗ, ਉਹਦਾ ਮੈਨੂੰ ਫੋਨ ਆਇਆ।
ਜੀ ਜੀ ਜੀ।
ਉਹ ਕਹਿੰਦਾ, ਕੁਮਾਰ ਜੀ, ਬੜੇ ਮੀਆਂ ਛੋਟੇ ਮੀਆਂ ਫਿਲਮ ਲੱਗੀ ਹੈ, ਉਹ ਦੇਖੋ ਟ੍ਰੇਲਰ ਭੇਜਿਆ ਤੁਹਾਨੂੰ ਮੈਂ, ਦੇਖੋ ਫਿਲਮ ਚੱਲੂਗੀ।
ਹੂੰ ਹੂੰ ਹੂੰ
ਮੈਂ ਕਿਹਾ ਦੇਖਣਾ ਕਿ ਫਿਲਮ ਫਲਾਪ ਹੈ।
ਅੱਛਾ, ਤੁਸੀਂ ਪਹਿਲੇ ਹੀ ਪ੍ਰੈਡਿਕਸ਼ਨ ਕਰਤੀ।
ਮੈਂ ਕਿਹਾ ਫਲਾਪ ਫਿਲਮ।
ਠੀਕ ਹੈ।
ਦੇਖੋ, ਉਹਦਾ ਸਹੁਰਾ ਸੀਗਾ ਰਾਜੇਸ਼ ਖੰਨਾ, ਅਕਸ਼ੇ ਕੁਮਾਰ ਦਾ।
ਹੂੰ ਜੀ
ਉਹਦੀਆਂ ਅਠਾਰਾਂ ਫਿਲਮਾਂ ਲਗਾਤਾਰ ਸੁਪਰ ਹਿੱਟ ਗਈਆਂ। ਉਹ ਰਿਕਾਰਡ ਆ।
ਜੀ ਬਿਲਕੁਲ ਜੀ ਜੀ।
ਤੇ ਅਕਸ਼ੇ ਕੁਮਾਰ ਦੀਆਂ ਹੁਣ ਦੇਖ ਲਓ, ਪਿਛਲੀਆਂ ਲਾਸਟ ਅਠਾਰਾਂ ਫਿਲਮਾਂ ਦੇਖ ਲਓ, ਸਾਰੀਆਂ ਫਲੋਪ ਜਾ ਰਹੀਆਂ।
ਫਲॉप ਜਾ ਰਹੀ ਜੀ, ਫਲॉਪ ਜਾ ਰਹੀ ਹੈ।
ਤੇ ਭਾਜੀ ਇਹ ਕੁਦਰਤ ਦਾ ਖੇਡ ਹੈ। ਉਹ ਅਕਸ਼ੇ ਕੁਮਾਰ ਨੇ ਜਿੰਨਾ ਚੱਲਣਾ ਸੀ ਪੁੱਤ ਚੱਲ ਗਿਆ, ਹੁਣ ਗਾਂਹ ਉਹਦੀ ਕੋਈ ਫਿਲਮ ਚੱਲਣੀ ਨਹੀਂ ਹੈਗੀ।
ਤੇ ਤੁਸੀਂ ਮੈਨੂੰ ਇਹ, ਹਾਂ, ਇਹ ਤਾਂ ਹੈਗਾ ਜੀ।
ਇਹ ਮੈਂ ਬਹੁਤ ਦੇਰ ਪਹਿਲੇ ਕਹਿ ਚੁੱਕਾ।
ਤੇ ਕੋਈ ਨਵੀਂ ਤੁਹਾਡੀ ਜਿਹੜੀ ਪ੍ਰੈਡਿਕਸ਼ਨ ਜਿਹੜੀਆਂ ਅਸੀਂ ਸੁਣ ਚੁੱਕੇ ਹਾਂ, ਤੁਹਾਡੀਆਂ ਪੁਰਾਣੀਆਂ ਪ੍ਰੈਡਿਕਸ਼ਨ ਬਹੁਤ ਸਾਰੀਆਂ ਹੈਗੀਆਂ, ਤੁਸੀਂ ਸਾਨੂੰ ਔਨ ਪ੍ਰੂਫ ਵੀ ਦਿਖਾ ਚੁੱਕੇ ਆ, ਤੁਸੀਂ ਪੋਲੀਟੀਸ਼ੀਅਨ, ਬਾਲੀਵੁੱਡ, ਹਰ ਕਿਸੇ ਦੀ ਪ੍ਰੈਡਿਕਸ਼ਨ ਕਰ ਚੁੱਕੇ ਆ। ਅੱਜ ਔਨ ਕੈਮਰਾ ਤੁਸੀਂ ਅੱਜ ਕੋਈ ਏਦਾਂ ਦੀ ਪ੍ਰੈਡਿਕਸ਼ਨ ਕਰ ਦਿਓ ਜਿਹੜੇ ਕਿ ਅੱਗੇ ਜਾ ਕੇ ਸਾਨੂੰ ਪਤਾ ਲੱਗੇ ਯੈਸ, ਤੁਸੀਂ ਕੁਮਾਰ ਅਸ਼ਵਨੀ ਜੀ ਨੇ ਕੀਤੀ ਸੀ, ਉਹ ਸੱਚ ਹੋਈ।
ਦੇਖੋ ਗੱਲ ਗੱਲ ਇਦਾਂ ਜੀ, ਮੈਂ ਲੋਕਾਂ ਨੂੰ ਅਕਸਰ ਕਹਿੰਦਾ ਹੁੰਨਾ ਵੀ ਦੁਨੀਆ ਦੇ ਵਿੱਚ ਨਾ ਨੱਬੇ ਪਰਸੈਂਟ ਬੰਦੇ ਆਪਣੇ ਫਾਦਰ ਦੀ ਫੀਲਡ ਜਾਂਦੇ ਆ, ਠੀਕ ਆ, ਉਹਦੇ 'ਚ ਨੱਬੇ ਪਰਸੈਂਟ ਫੇਲ ਹੋ ਜਾਂਦੇ ਆ।
ਜੀ। ਹੂੰ ਹੂੰ
ਲੇਕਿਨ ਜਿਹੜਾ ਆਪਣੀ ਫਾਦਰ ਦੀ ਫੀਲਡ ਤੋਂ ਹਟ ਕੇ ਜਾਂਦਾ ਆ, ਉਹ ਕਾਮਯਾਬ ਹੋ ਜਾਂਦਾ, ਨੱਬੇ ਪਰਸੈਂਟ ਕਾਮਯਾਬ ਆ।
ਹੂੰ ਹੂੰ ਹੂੰ
ਹੁਣ ਦੇਖੋ, ਜਾਰਜ ਬੁਸ਼ ਰਾਸ਼ਟਰਪਤੀ ਬਣਿਆ, ਉਹਦਾ ਕੰਮ ਮੁੰਡਾ ਵੀ ਰਾਸ਼ਟਰਪਤੀ ਬਣਿਆ।
ਜੀ ਨਹੀਂ, ਹਾਂਜੀ
ਵੱਡੇ ਜਾਰਜ ਬੁਸ਼ ਸਾਹਿਬ ਵੀ, ਉਹਨਾਂ ਦਾ ਵੀ ਰਾਸ਼ਟਰਪਤੀ, ਉਹਨਾਂ ਦਾ ਮੁੰਡਾ ਰਾਸ਼ਟਰਪਤੀ।
ਹਾਂਜੀ ਜੀ ਜੀ ਜੀ।
ਫਿਰ ਦੇਖੋ ਉਧਰ ਪਾਸੇ ਤੁਸੀਂ ਆ ਜਾਓ ਆਪਣੇ ਕਪੂਰ ਫੈਮਿਲੀ।
ਹੂੰ
ਕਪੂਰ ਫੈਮਿਲੀ 'ਚ ਕਿੰਨੇ ਲੋਕਾਂ ਨੇ ਝੰਡੇ ਗੱਡੇ ਆ।
ਹਾਂਜੀ ਹਾਂਜੀ ਹਾਂਜੀ।
ਜਦ ਕਿ ਕੱਲੀ ਕਪੂਰ ਫੈਮਿਲੀ ਆ ਜਿਹੜੀ ਇੰਡਸਟਰੀ ਦੇ ਉੱਤੇ ਰਾਜ ਕਰ ਰਹੀ ਆ, ਬਾਕੀ ਕੋਈ ਫੈਮਿਲੀ ਦਾ ਮੁੰਡਾ ਚੱਲਿਆ ਨਹੀਂ।
ਰਾਜ ਕਰ ਰਹੀ। ਜੀ ਬਿਲਕੁਲ ਖੈਰ
ਧਰਮਿੰਦਰ ਦੇ ਸੰਨੀ ਦਿਓਲ ਚੱਲਿਆ, ਥੋੜਾ ਬਹੁਤਾ ਬੋਬੀ ਦਿਓਲ ਚੱਲਿਆ, ਸੰਨੀ ਦੇ ਦੋਨੇ ਮੁੰਡੇ ਫਲਾਪ ਹੋ ਗਏ।
ਹਾਂਜੀ। ਬੌਬੀ ਚੱਲ ਰਹੇ, ਹਾਂ। ਜੀ, right।
ਕਹਿਣ ਦਾ ਮਤਲਬ ਕਪੂਰ ਫੈਮਿਲੀ ਜਿਹੜੀ ਲਗਾਤਾਰ ਇੰਡਸਟਰੀ ਦਾ ਰਾਜ ਕਰ ਰਹੀ ਹੈ, ਉਹ ਅੱਗੇ ਵੀ ਰਾਜ ਕਰੂਗੀ, ਯੋਗ ਆ ਉਹਨਾਂ ਦਾ ਰਾਜ ਕਰਨ ਦਾ। ਨਹੀਂ?
ਠੀਕ ਹੈ, ਅੱਗੇ ਵੀ ਮਤਲਬ ਰਾਜ ਕਰਨਗੇ।
ਬਿਲਕੁਲ, ਕਪੂਰ ਫੈਮਿਲੀ ਦੇ ਕੋਈ ਨਾ ਕੋਈ ਬੰਦਾ ਜਦ ਤੱਕ ਫਿਲਮ ਇੰਡਸਟਰੀ ਹੈਗੀ ਆ, ਕੋਈ ਨਾ ਕੋਈ ਬੰਦਾ ਰਾਜ ਕਰੂਗਾ ਕਰੂਗਾ।
ਅੱਛਾ, ਮਤਲਬ ਕੋਈ ਜੋ ਕਪੂਰ ਫੈਮਿਲੀ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਵੀ ਰਾਜ ਕਰਨਗੇ, ਉਹਨਾਂ ਦੀ ਫਿਲਮਾਂ ਵੀ ਹਿੱਟ ਜਾਣਗੀਆਂ।
ਹੰਡਰਡ ਬਿਲਕੁਲ ਜਾਣਗੇ ਜੀ, ਬਿਲਕੁਲ ਜਾਣਗੇ।
ਇਹ ਤੁਹਾਡੀ ਨਵੀਂ ਪ੍ਰੈਡਿਕਸ਼ਨ ਹੈ।
ਮੈਂ ਕਹਿੰਦਾ ਜੀ, ਮੈਂ ਦੋ ਹਜ਼ਾਰ ਗਿਆਰਾਂ 'ਚ ਮੇਰਾ ਸ਼ੂਟ ਹੋਇਆ ਸੀ ਨਿਊਜ਼ ਚੌਵੀ ਚੈਨਲ ਤੇ, ਉੱਥੇ ਮੇਰਾ ਸ਼ੋਅ ਆਉਂਦਾ ਸੀ ਹਰ ਚਿਹਰਾ ਕੁਝ ਕਹਤਾ ਹੈ।
ਜੀ। ਜੀ। ਹੂੰ।
ਮੈਂ ਉੱਥੇ ਕਹਿਤਾ ਸੀ ਵੀ ਰਣਵੀਰ ਕਪੂਰ ਕਮਿੰਗ ਸੁਪਰਸਟਾਰ ਆ।
ਅੱਛਾ ਜੀ। ਅੱਛਾ ਜੀ।
ਗਿਆਰਾਂ 'ਚ ਕਹਿਤਾ ਮੈਂ, ਦੇਖੋ ਅੱਜ ਪੱਚੀ ਆ ਗਿਆ।
ਹੂੰ ਹੂੰ ਪਰ ਰਣਵੀਰ ਕਪੂਰ ਦਾ ਜਿਹੜਾ ਸਟੇਟਸ ਹੈ, ਉਹ ਅਪ ਡਾਊਨ ਚੱਲਦਾ ਰਿਹਾ ਹੈ।
ਉਹ ਨਹੀਂ, ਪਰ ਫਿਲਮਾਂ ਤਾਂ ਉਹਦੀ ਚੱਲ ਰਹੀ ਹੈ ਨਾ।
ਫਿਲਮਾਂ ਚੱਲ ਰਹੀਆਂ ਜੀ।
ਦੇਖੋ, ਗੱਲ ਇਹ ਹੈ ਵੀ ਇੰਡਸਟਰੀ 'ਚ ਅਪ ਡਾਊਨ ਸਭ ਦਾ ਹੁੰਦਾ।
ਹਾਂਜੀ।
ਸ਼ਾਹਰੁਖ ਖਾਨ ਦਾ ਨਹੀਂ ਅਪ ਡਾਊਨ ਹੁੰਦਾ?
ਬਿਲਕੁਲ, ਹਾਂ।
ਉਹਦੀ ਫਿਲਮਾਂ ਫਲਾਪ ਨਹੀਂ ਹੁੰਦੀਆਂ?
ਜੀ, ਹੁੰਦੀਆਂ ਹੁੰਦੀਆਂ।
ਕਹਿਣ ਦਾ ਮਤਲਬ ਭਾਵ ਆ ਵੀ ਉਹ ਲੰਬੀ ਰੇਸ ਦਾ ਘੋੜਾ ਹੈ ਰਣਵੀਰ ਕਪੂਰ।
ਜੀ।
ਕਮਿੰਗ ਜਿਹੜਾ ਆਉਣ ਵਾਲਾ ਸਮਾਂ ਹੈ।
ਜੀ। ਆਉਣ ਵਾਲਾ ਟਾਈਮ ਤੇ ਰਣਵੀਰ ਕਪੂਰ ਹਿੱਟ ਹੋਣ ਵਾਲੇ ਹੈ, ਇਹ ਇਹਨਾਂ ਦੀ ਨਵੀਂ ਪ੍ਰੈਡਿਕਸ਼ਨ ਹੈ। ਬਈ ਅਸੀਂ ਬਹੁਤ ਸਾਰੇ ਲੋਕੀ ਇੱਥੇ ਆਏ ਨੇ ਤੇ ਬਹੁਤ ਸਾਰੇ ਨਵੇਂ ਲੋਕੀ ਜਿਹੜੇ ਸਾਨੂੰ ਦਿਖ ਵੀ ਰਹੇ ਆ। ਆਓ ਜੀ ਆਓ, ਤੁਸੀਂ ਵੀ ਅੱਗੇ ਆਓ, ਦਿਖਾਓ ਆਪਣਾ ਫਿਊਚਰ ਦਿਖਾਓ, ਆਓ।
ਮੈਂ
ਆ ਜਾਓ, ਆ ਜਾਓ, ਦਿਖਾਓ।
सर, थोड़ा सा फ्यूचर के बारे में बता दीजिए।
क्या नाम है जी आपका?
अ, मेरा नाम दिया है।
अच्छा जी।
दिया जी, हम पहले कभी मिले तो नहीं?
नहीं।
दिया जी, मुझे ये बताओ भी आपको बचपन से कोई प्रॉब्लम आई है कोई?
अभी- हाँ जी।
निकल जाते हो? प्रॉब्लम से निकल जाते हो ना?
हाँ जी, हाँ जी।
आखिर तक निकलोगे।
ठीक है।
ये फ्यूचर प्रेडिक्शन है।
ओके।
शुरू से लेके आपने जब स्टडी की है, हम कैसे करते हैं, ये पढ़ लिया, ये छोड़ दिया, ऐसे करते हैं सब अपनी मर्जी से।
जी। जी। जी।
जो भी आपने स्टडी की है, मस्ती से की है।
हाँ जी।
और आराम से आप पेपर क्लियर कर बताओ।
निकल गए। ये तो सही बात है।
तो मेरी गलत बात थोड़ी हो सकती है, मैं सही बताता हूँ। आपने मस्ती से पढ़ाई की है।
जी।
आप अंदर से बहुत मस्त हो, you are spiritual from inner side.
ਜੋ ਇਹ ਕਹਿ ਰਹੇ ਆ, ਬਿਲਕੁਲ ਸਹੀ ਕਹਿ ਰਹੇ।
I am right or wrong?
नहीं, you are right. आप
बढ़िया है, मैंने बोल तो दिया।
कहाँ पर है सेटलमेंट, थोड़ा सा आप ये अगर मुझे बता सकते हैं।
बोलिए, क्या पूछना आप? कोई क्वेश्चन पढ़ाइए पर्टिकुलर।
कि बाहर के रिलेटेड कुछ सेटलमेंट है तो।
फॉरेन?
जी।
पूरा वर्ल्ड घूमने का योग आपका।
ओके, ठीक है।
ਉਹ ਤਾਂ ਘੁੰਮੀ ਹੋਈ ਆ।
वो तो वैसे
ਤੇ ਮੈਨੂੰ ਦੱਸਿਆ ਤੁਸੀਂ ਘੁੰਮੀ ਹੋਈ ਆ। ਨਹੀਂ, ਦੱਸੋ, ਇੱਕ ਮਿੰਟ ਗੱਲ ਸੁਣੋ, ਤੁਸੀਂ ਦੱਸਿਆ ਮੈਨੂੰ?
नहीं नहीं।
You telling me? ਨਹੀਂ, ਦੱਸੋ ਪਹਿਲੇ ਮੈਨੂੰ, you telling me? ਤੂੰ ਤੇ ਫਿੰਗਰਪ੍ਰਿੰਟ ਲਿਖਿਆ ਨਾ ਪੂਰਾ ਵਰਲਡ ਘੁੰਮਣਾ, ਮੈਂ ਥੋੜਾ ਘੁਮਾਇਆ?
नहीं।
ਇਹ ਰੱਬ ਨੇ ਘੁਮਾਇਆ।
ਛੱਬੀ के बारे में मुझे थोड़ा सा पूछना है अभी तो फिलहाल।
बढ़िया। बढ़िया, अच्छा।
ਉਹ ਕਾਕੇ ਬਾਰੇ।
हाँ जी, मेरे हस्बैंड हैं, उनके बारे में भी, मतलब हमारा कहाँ फ्यूचर सेटलमेंट है, ये थोड़ा सा मुझे।
आप आप इंडिया में जाओ, इंडिया में सेटल हो सकते हो, बाहर जाओ, बाहर सेटल हो सकते हो।
ओके।
यस, उसकी कोई प्रॉब्लम नहीं है।
ठीक है सर, thank you.
आप अकेले आए?
जी, फिलहाल तो मेरे साथ मेरी मदर इन लॉ आए हैं।
ਅੱਛਾ ਜੀ।
तो आप मम्मा कुछ पूछना चाहेंगे?
ਤੁਸੀਂ ਕੁਝ ਪੁੱਛਣਾ ਚਾਹੋਗੇ?
ਮੈਂ ਆਪਣੇ ਬੱਚਿਆਂ ਬਾਰੇ ਪੁੱਛਣਾ।
ਉਹ ਨਹੀਂ, ਠੀਕ ਹੈ, ਤੁਹਾਡਾ ਮੁੰਡਾ ਵਧੀਆ।
ਮੈਂ ਕੀ ਕਰਨਾ?
ਤੁਹਾਡੀ ਨੂੰਹ, ਇੱਕ ਮਿੰਟ, ਤੁਹਾਡੀ ਨੂੰਹ ਮੁੰਡੇ ਨਾਲ ਖੁਸ਼ ਹੈ, ਠੀਕ ਨਹੀਂ? ਇਹਨੂੰ ਅੱਛਾ ਲਾਈਫ ਪਾਰਟਨਰ ਮਿਲਿਆ, ਠੀਕ ਹੈ ਨਾ? ਹੋਰ ਆਪਾਂ ਨੂੰ ਕੀ ਚਾਹੀਦਾ?
ਹਜੇ ਤੱਕ ਜਿੰਨੇ ਵੀ ਇੱਥੇ ਆਡੀਅੰਸ ਖੜੀ ਸੀ, ਉਹਨਾਂ ਦੇ ਫਿੰਗਰਪ੍ਰਿੰਟ ਦੇਖੇ ਉਹਨਾਂ ਨੇ ਔਰ ਬਿਲਕੁਲ ਸੱਚ ਸੱਚ ਹੀ ਦੱਸਿਆ। ਮਤਲਬ ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਇਹ ਰੋਂਗ ਬੋਲ ਰਹੇ ਆ, ਉਹਨਾਂ ਨੇ ਇਹੀ ਕਿਹਾ ਬਿਲਕੁਲ ਸਹੀ ਦੱਸਿਆ ਔਰ ਆਉਣ ਵਾਲਾ ਟਾਈਮ ਵੀ ਉਹਨਾਂ ਨੇ ਦੱਸਿਆ। ਸਰ ਦੀ ਪ੍ਰੈਡਿਕਸ਼ਨ ਜਿਹੜੀ ਉਹਨਾਂ ਨੇ ਨਵੀਂ ਕੀਤੀ ਹੈ ਕਿ ਰਣਵੀਰ ਕਪੂਰ ਆਉਣ ਵਾਲੇ ਟਾਈਮ ਤੇ ਨੰਬਰ ਇੱਕ ਹੋਣਗੇ, ਰਾਈਟ?
ਬਿਲਕੁਲ ਜੀ। ਔਰ ਮੈਂ ਦਰਸ਼ਕਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਮੇਰੇ ਕੋਲ ਵਨ ਟਾਈਮ ਵਿਜ਼ਿਟ ਹੈ ਤੁਹਾਡੀ। ਵਨ ਟਾਈਮ ਮਤਲਬ ਤੁਸੀਂ ਕੁੰਡਲੀ ਵਾਲੇ ਕੋਲ ਜਾਓਗੇ, ਬਾਬੇ ਕੋ, ਹਰ ਸਾਲ ਤੁਹਾਡੇ ਗ੍ਰਹਿ ਬਦਲਨੇ ਆ, ਹਰ ਸਾਲ ਤੁਸੀਂ ਉਪਾਅ ਕਰਨੇ ਆ, ਕੋਈ ਆ ਕਾਲੀ ਕਿਤਾਬ, ਲਾਲੀ ਕਿਤਾਬ, ਲਾਲ ਕਿਤਾਬ, ਪੀਲੀ ਕਿਤਾਬ, ਉਪਾਅ ਕਰੀ ਜਾਣੇ ਆ। ਤੁਸੀਂ ਕੋਈ ਉਪਾਅ ਨਹੀਂ ਕਰਨਾ, ਇੱਕ ਰੁਪਏ ਦਾ ਉਪਾਅ ਨਹੀਂ ਕਰਨਾ ਤੇ ਮੈਨੂੰ ਜ਼ਿੰਦਗੀ 'ਚ ਇੱਕੋ ਵਾਰੀ ਮਿਲਣਾ ਔਰ ਮੈਂ ਤੁਹਾਨੂੰ ਦਾਅਵਾ ਕਰਦਾ, ਵਾਅਦਾ ਕਰਦਾ, ਤੁਹਾਨੂੰ ਮੈਂ ਨਿਰਾਸ਼ ਨਹੀਂ ਕਰੂੰਗਾ।
ਬਿਲਕੁਲ, ਪਬਲਿਕ ਹੀ ਬੜੀ ਖੁਸ਼ ਹੈ ਇਸ ਟਾਈਮ ਤਾਂ। ਪਬਲਿਕ ਮੈਨੂੰ ਲੱਗਦਾ ਬਹੁਤ ਜ਼ਿਆਦਾ ਖੁਸ਼ ਹੋਣੀ ਔਰ ਨੰਬਰ ਦੇਖ ਰਹੇ ਹੋਣੇ ਕਿ ਕਿੱਥੇ ਅਸੀਂ ਸਪੈਸ਼ਲ ਜਾ ਕੇ ਮਿਲੀਏ ਕੁਮਾਰ ਅਸ਼ਵਨੀ ਜੀ ਨੂੰ ਤਾਂ ਆਪਣਾ ਫਿਊਚਰ ਜਿਹੜਾ ਕਿ ਜਾਣੀਏ। ਬਈ ਬਹੁਤ ਸਾਰੇ ਲੋਕੀਆਂ ਨੇ ਇਹ ਕਿਹਾ ਸੀਗਾ ਕਿ ਅੰਦਰ ਬੈਠੇ ਤਾਂ ਬਹੁਤ ਕੁਝ ਹੋ ਰਿਹਾ ਤੇ ਹੁਣ ਤਾਂ ਅਸੀਂ ਪਬਲਿਕ ਦੇ ਵਿੱਚ ਆ ਗਏ ਔਰ ਪਬਲਿਕ ਵੀ ਜਿਹੜੀ ਕਿ ਬਹੁਤ ਖੁਸ਼ ਹੋ ਗਈ ਹੈ। ਔਰ ਅਗਰ ਤੁਸੀਂ ਵੀ ਆਪਣਾ ਫਿਊਚਰ ਪੁੱਛਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਕਿ ਅਸੀਂ ਕਿਤੇ ਰੋਂਗ ਵੇ ਨਾ ਚਲੇ ਜਾਈਏ, ਸਾਡਾ ਫਿਊਚਰ ਬਹੁਤ ਹੀ ਜ਼ਿਆਦਾ ਵਧੀਆ ਹੋਵੇ, ਸਾਨੂੰ ਪਹਿਲੇ ਹੀ ਪਤਾ ਹੋਵੇ ਤੇ ਅਸੀਂ ਉਹੀ ਪਾਥ ਨੂੰ ਫੜੀਏ, ਤੇ ਇਸ ਕਰਕੇ ਸਕਰੀਨ ਤੇ ਨੰਬਰ ਚੱਲਦਾ ਪਿਆ ਵਾ, ਕੁਮਾਰ ਅਸ਼ਵਨੀ ਜੀ ਨਾਲ ਤੁਸੀਂ ਗੱਲ ਕਰ ਸਕਦੇ ਹੋ।